क्या नाम है आपका रवि जो के पोस्टर लगाए जा रहे हैं आपके मोहल्ले में क्या कारण है क्यों कारण क्यूँ हाँ, कोई काम नहीं कर रहा है गली सड़क पानी नहीं है सारे सड़क टूटिया पिया है हम लोग बहुत परेशानी है यहाँ पर तो लीडर आते हैं आपके मोहल्ले में आते थे हैं सब कह के, के चले जाते कोई करते हैं आज तक तो अब क्या फैसला लिया गया फैसला जो काम करेगा उसको वोट देंगे नहीं तो नहीं तो कैसे भी नहीं ਕੀ ਨਾਮ ਹੈ ਤੁਹਾਡਾ ਤੇ ਅੱਜ ਜੋ ਮੁਹੱਲੇ ਚ ਬਾਈਕਾਡ ਦੇ ਪੋਸਟਰ ਲਗਾਏ ਗਏ ਆ ਕੀ ਕਾਰਨ ਮੇਰਾ ਨਾਮ ਅਪਨੀਤ ਮਹਾਰਾ ਜੀ ਜੀ ਮੈਂ ਰੋਜ਼ ਆਉਂ ਨੂੰ ਸੁੱਕੋ ਕੱਲਾ ਤਾਂ ਰਹਿਣ ਵਾਲਾ ਆਂ ਜੀ ਅਈ ਤਾਂ ਸਨ 95 ਤੇ ਰਹਨੇ ਪਿਆ ਆ ਜੀ ਤੁਹਾਡੇ ਇਲਾਕੇ ਵਿੱਚ ਮੈਡਮ ਨੂਰੋ ਸਿੱਧੂ ਜੀ ਨੇ ਟੂਬ ਲਗਵਾਇਆ ਠੀਕ ਹੈ ਉਸ ਤੋਂ ਬਾਅਦ ਟੈਪ ਆਵ ਸ਼ਾਤ ਦੀਆਂ ਅਸੀਂ ਇਲਾਕੇ ਨੇ ਪਾਣੀ ਨਹੀਂ ਪੀਤਾ ਹੁਣ ਮੈਡਮ ਜੀਵਨ ਜੋਤ ਪੌਰ ਜੀ ਆਏ ਨਾ ਉਹਨਾਂ ਟੂਬ ਲਗਵਾਇਆ ਆਈ ਹੈ ਪਾਣੀ ਨਹੀਂ ਪੀਤਾ ਕੋਨ ਮੁਸ਼ਕਿਲਾਂ ਹਾਲ ਲੱਗ ਗਿਆ ਉਹਨਾਂ ਨਵੀਂ ਸੜਕ ਬਣਾ ਟੋੜ ਦਿੱਤੀ ਆ ਪਾਣੀ ਕਿਸੇ ਇਲਾਕੇ ਨੇ ਕਨੈਕਸ਼ਨ ਨਹੀਂ ਦਿੱਤਾ ਕਿਸੇ ਲੱਕ ਨੱਕ ਨਾ ਦਿੱਤਾ ਆਪਣੀ ਆਣਗੇ ਲਖਣ ਆਣੇ ਆ ਐਮ ਐਲ اے ਐਮ ਪੀ ਨੇ ਆਣਾ ਆ ਕਾਰ ਲੰਘਣਾ ਸਿਰ ਸਾਫਾਈ ਕਰਦੀਆਂ ਪਰ ਪਾਣੀ ਕਿਸੇ ਨੇ ਪੀਣਾ ਹਰ ਇੱਕ ਇਲਾਕੇ ਦਾ ਡੇਢ ਜਿਹੜੀ ਆ ਬਿਮਾਰ ਬੈਠੀ ਬੱਚੇ ਬਿਮਾਰ ਪੱਠੇ ਆ ਹਸਪੀਟਲ ਦੇਖੋ ਕੀ ਹਾਲ ਹੈ ਬਿਮਾਰੀਆਂ ਦਾ ਜੀ ਤੇ ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਗਿਆ ਸਾਰਿਆਂ ਦਾ ਜੀ ਆਜ਼ਾਦ ਯਾਨੀ ਆਜ਼ਾਦ ਨੇ ਬੂਥ ਤੇ ਬੈਠ ਕੇ ਬੂਥ ਤੇ ਬੰਦੇ ਬੰਦੇ ਨੇ ਬਹਿਣਗੇ ਇਹ ਪੂਰੇ ਮੁਹੱਲੇ ਦਾ ਫੈਸਲਾ ਹੈ ਜਾਂ ਇੱਕ ਗਲੀ ਦਾ ਫੈਸਲਾ ਗਲੀ ਦਾ ਨਹੀਂ ਸਰਪੰਨ ਲੈਦਾ ਜੀ ਤੁਸੀਂ ਇਲਾਕੇ ਤੁਸੀਂ ਇਲਾਕੇ ਮੇਨਾ ਚੱਲੋ ਸਾਰੇ ਇਲਾਕੇ ਵੇਖੋ ਆਣ ਕੇ ਕਿੰਨੇ ਕਿੰਨੇ ਪਾਣੀ ਤਾਂ ਨਾਪੀ ਬੀਬੀਆਂ ਬੋਲ ਦੇਣਗੀਆਂ ਠੀਕ ਜਸਵੀਰ ਕੋਈ ਅੰਟੀ ਜਿਹੜਾ ਬਾਈਕਟ ਦੇ ਪੋਸਟਰ ਲਗਾਏ ਰਾਜਨੀਤਿਕ ਲੀਡਰਾਂ ਦੇ ਕੀ ਕਾਰਨ ਹੈ ਕਾਰਨ ਇਹ ਅਸੀਂ ਦੁਖੀ ਬਣੇ ਆ ਮੇਰੀ ਆ ਦੁਕਾਨ ਹੈ ਡੇਰੀ ਸਾਰੀ ਦਿਹਾੜੀ ਮੈਂ ਇਧਰੋਂ ਨਾ ਕੇ ਬੈਣੀ ਆ ਇਦਰੋਂ ਧੂੜ ਮੇਰੇ ਉੱਤੇ ਉਹ ਡੁੱਡ ਕੇ ਸਾਰੀ ਪੈ ਜਾਂਦੀ ਆ ਦੁਕਾਨ 'ਚ ਸਾਰੀ ਪੈ ਜਾਂਦੀ ਆ ਸੜਕ ਦੇ ਹੱਥੋਂ ਅਸੀਂ ਇੰਨੇ ਕੁ ਦੁਖੀ ਆ ਨਾ ਸਾਰੇ ਪਿੰਡ ਵਾਲੇ ਮੱਲੇ ਵਾਲੇ ਬਹੁਤ ਜ਼ਿਆਦੇ ਦੁਖੀ ਆ ਜੀ ਹਾਂਜੀ ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਅਸੀਂ ਕਿ ਅਸੀਂ ਤਾਂ ਇਹ ਨੋ ਨਹੀਂ ਪਾਣੀ ਬਣਿਆ ਨੂੰ ਅਸੀਂ ਪਾ ਪਾ ਕੇ ਵੋਟਾਂ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ ਵਾ ਖਾਲੀ ਪਾਰਟੀ ਨੂੰ ਵੀ ਅਸੀਂ ਪਾਉਂਦੇ ਰਹੇ ਹਮੇਸ਼ਾ ਹੀ ਵੋਟਾਂ ਕਿ ਰਹੀ ਆਪਣਾ ਇਹਨੂੰ ਇਹ ਪਿਛਲੀ ਵਾਰ ਉਹਨੂੰ ਵੀ ਇੱਕ ਵਾਰ ਸਾਲ ਪਾਈਆਂ ਵਾ ਆਪਣੇ ਦੁੱਗੇ ਨੂੰ ਵੀ ਆ ਕਿਹੜੀ ਸਿੱਧੂ ਕਾਰ ਦੀ ਤੇ ਫਿਰ ਅਸੀਂ ਸਾਰੇਨ ਮਤਲਬ ਪਾ ਕੇ ਵੇਲੇ ਵੀ ਕੋਈ ਸਾਡੇ ਉਹਨੇ ਬੜਾ ਸਾਨੂੰ ਕਿਹਾ ਕਿ ਅਸੀਂ ਤੁਹਾਡਾ ਨਾ ਮੱਲਾ ਚੰਡੀਗੜ੍ਹ ਬਣਾ ਦਵਾਂ ਸਾਰਾ ਸਵਾਰੂੰਗੇ ਪਰ ਸਾਡਾ ਇੱਥੇ ਆ ਕੇ ਕਹੇ ਨੇ ਸਾਡੀ ਖਬਰ ਨਹੀਂ ਲਈ ਮੈਂ ਬਹੁਤ ਦੁੱਖਿਆ ਦੀ ਸੜਕ ਦੇਖੋ ਕੀ ਹਾਲ ਵਾ ਦੀ ਸੜਕ ਦਾ ਪਾਣੀ ਪਾਣੀ ਸੀਵਰ ਨੇ ਸੀਵਰ ਨਹੀਂ ਪਾਵਾਦੇ ਬੜੇ ਕਰਦੇ ਵੋਟਾਂ ਤੇ ਸਾਰੇ ਵਾਦੇ ਕਰਦੇ ਅਸੀਂ ਆ ਕਰਾਂਗੇ ਉਹ ਕਰਾਂਗੇ ਬਾਅਦ ਚ ਕੋਈ ਵਰਦਾ ਨਹੀਂਗਾ ਬਾਅਦ ਚ ਕੋਈ ਸਾਡੀ ਖਬਰ ਹੀ ਨਹੀਂ ਲੈਂਦਾ ਅਣਕੇ ਇਸ ਕਰਕੇ ਅਸੀਂ ਇਹ ਸੋਚਿਆ ਆ ਕਿ ਵੀ ਅਸੀਂ ਕਿਸੇ ਨੂੰ ਵੀ ਵੋਟ ਨਹੀਂ ਦੇਈ ਠੀਕ ਕੀ ਨਾਮ ਦੀ ਤੁਹਾਡਾ ਮੇਰਾ ਨਾਮ ਸ਼ਿਲਪਾ ਕੀ ਗੱਲ ਹੋਈ ਆ ਜਿਹੜਾ ਅੱਜ ਤੁਸੀਂ ਮੁਹੱਲੇ 'ਚ ਰਾਜਨੀਤਿਕ ਲੀਡਰਾਂ ਦਾ ਬਾਈਕਾਟ ਦੀ ਗੱਲ ਕਰ ਰਹੇ ਸਰ ਇੱਕ ਤਾਂ ਇਹਨਾਂ ਨੇ ਰਸਤਾ ਨਹੀਂ ਬਣਾ ਕੇ ਦਿੱਤਾ ਹੈਗਾ ਸਾਨੂੰ ਸਹੀ ਤਰੀਕੇ ਦਾ ਨਾ ਤੇ ਪਾਣੀ ਦੀ ਸਪਲਾਈ ਚਾਲੂ ਕਰਵਾਈ ਆ ਬਾਈਪਾਂ ਪਈਆਂ ਆ ਕੋਈ ਕਨੈਕਸ਼ਨ ਨਹੀਂ ਹਲੇ ਸਟਾਰਟ ਕਰਵਾਏ ਹੋਏ ਇਹਨਾਂ ਨੇ ਜੀ ਤੇ ਹੁਣ ਪੂਰੇ ਮੁਹੱਲੇ ਵੱਲੋਂ ਫੈਸਲਾ ਦਿੱਤਾ ਗਿਆ ਹਾਂਜੀ ਬਿਲਕੁਲ ਤਾਂ ਕੋਈ ਰਾਜਨੀਤਿਕ ਲੀਡਰ ਜਾਂ ਕੋਈ ਪਾਰਟੀ ਦਾ ਕੋਈ ਉਮੀਦਵਾਰ ਇੱਥੇ ਪਹੁੰਚਿਆ ਪਹਿਲਾਂ ਆਂਦੇ ਸਾਰੇ ਆ ਲੇਕਿਨ ਕੰਮ ਕੋਈ ਨਹੀਂ ਕਰਾ ਕੇ ਜਾਂਦਾ ਜੀ ਕਿਸੇ ਕੀ ਮੰਗ ਰੱਖੀ ਹੋਈ ਹੈ ਲੀਡਰ ਮੰਗ ਹੈ ਕਿ ਸਾਡੇ ਏਰੀਆ ਦਾ ਸਾਰਾ ਕੰਮ ਕਰਵਾਇਆ ਜਾਵੇ ਇੱਕ ਸਾਨੂੰ ਫਾਟਕ ਦਾ ਜਿਹੜਾ ਰਸਤਾ ਆ ਉਹ ਬੰਦ ਹੋ ਜਾਣਾ ਉਹ ਦੂਸਰਾ ਵੀ ਬੰਦ ਹੋ ਜਾਣਾ ਆ ਉਹਨੂੰ ਪ੍ਰੋਪਰ ਤਿਆਰ ਕਰਵਾ ਕੇ ਸਾਨੂੰ ਦੱਸਿਆ ਜਾਵੇ ਕਿ ਸਾਨੂੰ ਰਸਤਾ ਕਿੱਧਰੋਂ ਮਿਲਣਾ ਹੈਗਾ ਜੀ ਠੀਕ ਹੈ